ਆਓ ਤੁਸੀਂ ਵਿਊ ਦੇਖੋ, ਇੱਥੇ ਬੈਠੇ ਆ, ਛੁੱਟੀ ਅੱਜ ਦੀ ਨਾ, ਕਿਉਂਕਿ ਗਰਮੀ ਦਾ ਮੌਸਮ ਹੋ ਗਿਆ ਇੱਥੇ। ਆ ਸਾਡਾ ਬੰਦਾ ਦਿੱਲੀ ਵਾਲਾ ਬੰਦਾ ਬਹੁਤ ਸਾਊ ਆ ਇਹ, ਸੱਚੀ ਗੱਲ ਆ, ਬਹੁਤ ਸਾਊ ਬੰਦਾ। ਇਹਦੀ ਆਦਤ ਤਾਂ ਮੂੰਹ ਤੇ ਤਾਰੀਫ ਤਾਂ ਕਿਸੇ ਦੇ ਚੱਲ ਘੱਟ ਹੀ ਬੰਦੇ ਦੇ ਕਰਨ ਵਾਲੀ ਆ। ਸਾਊ ਬੰਦਾ ਬਹੁਤ। ਖਾਸੀ ਉੱਚੀ ਜਗ੍ਹਾ ਤੇ ਆ ਇਹਨਾਂ ਦਾ ਇਹ, ਪੰਜਵੀਂ ਮੰਜ਼ਿਲ ਤੇ ਆ ਇਹ। ਆਹ ਬਿਲਡਿੰਗ ਦੇ ਬਰਾਬਰੀ ਬਿਲਡਿੰਗ ਆ। ਸਾਲਾ ਮੈਂ ਹਜੇ ਗੱਲ ਕਰਦਾ ਹੀ ਸੀ ਬੈਠਾ, ਮੈਂ ਕਿਹਾ ਜੇ ਇੱਥੇ ਆਉਂਦੇ ਵੀ ਰਹਿੰਦੇ ਨੇ ਭੁਚਾਲ ਜ਼ਿਆਦਾ, ਜੇ ਕਿਤੇ ਭੁਚਾਲ ਆ ਗਿਆ ਦੋਨੇ ਜਾਣੇ ਥੱਲੇ ਡਿੱਗਾਂਗੇ।
ਬੰਦਾ ਰੋਕ ਲੈਂਦਾ।
ਸੋਹਣਾ ਵਿਊ ਆ। ਆਸਮਾਨ ਦੇਖੋ ਕਿੰਨਾ ਨੀਲਾ ਪਿਆ ਵਾ, ਪੋਲੂਸ਼ਨ ਨਹੀਂ ਹੈਗਾ ਬਿਲਕੁਲ ਵੀ।
ਮੈਂ ਟੋਪੀ ਪਾ ਕੇ
ਲੈ, ਕੋਈ ਨਾ, ਕੋਈ ਨਹੀਂ ਹੁੰਦਾ ਤੂੰ। ਆ ਰੇ, ਇਹ ਆ ਬਾਈ ਪਾਕਿਸਤਾਨ ਵਾਲਾ, ਜਿਹਨੇ ਮੈਂ ਪਹਿਲਾਂ ਵੀ ਇੱਕ ਵਾਰੀ ਦੱਸਿਆ ਸੀ ਵੀ ਮੈਨੂੰ ਬਿਰਿਆਨੀ ਖਿਲਾਈ ਸੀਗੀ। ਇਹ ਤਾਂ ਬਿਰਿਆਨੀਆਂ ਦੇ ਸ਼ੌਕੀਨ ਨੇ ਪੂਰੇ, ਇਹਨਾਂ ਨੇ ਫੇਰ ਬਿਰਿਆਨੀ ਧਰੀ ਹੋਈ ਆ ਅੱਜ। ਇਹ ਪੂਰਾ ਨਜ਼ਾਰਾ ਬੰਨ੍ਹ ਦਿੰਦੇ ਆ ਬਿਰਿਆਨੀ 'ਚ, ਮੈਂ ਦੱਸਿਆ ਸੀ। ਆਹ ਦੇਖੋ ਚੌਲ ਚੂਲ ਚੰਗਾ ਬੰਨ੍ਹਦੇ ਨੇ ਨਾਲੇ ਐਨ ਪੂਰਾ, ਕਿਉਂਕਿ ਬਿਰਿਆਨੀਆਂ ਦੇ ਤਾਂ ਸ਼ੌਕੀਨ ਨੇ ਪੂਰੇ ਇਹ। ਮੈਨੂੰ ਪਹਿਲਾਂ ਖਿਲਾਈ ਸੀ ਇਹਨਾਂ ਨੇ, ਮੈਂ ਤੁਹਾਨੂੰ ਦੱਸਿਆ ਸੀ, ਇਹ ਨੇ ਬੰਦੇ ਉਹ। ਬਹੁਤ ਸਵਾਦ ਬਣਾਉਂਦੇ ਨੇ। ਚਲੋ ਬਾਈ ਚੱਲੀਏ ਉੱਪਰ। ਉਹ ਭੈਣ, ਫੋਨ ਹੀ ਡਿੱਗ ਪਿਆ। ਉੱਪਰ ਚੱਲਣ ਚੱਲੇ ਆਂ ਅਸੀਂ ਛੱਤ। ਇੱਥੇ ਛੱਤਾਂ ਤੇ ਘੱਟ ਹੀ ਚੜ੍ਹ ਹੁੰਦਾ ਵਾ, ਪਤਾ ਨਹੀਂ ਇੱਥੇ ਚੜ੍ਹ ਹੋਊਗਾ, ਪਤਾ ਨਹੀਂ ਨਹੀਂ। ਆ ਥੋੜ੍ਹੀ ਤੇਜ਼ ਬਹੁਤ ਆ, ਬਹੁਤ ਸਪੀਡ ਨਾਲ ਆਉਂਦੀ ਆ ਇਹ ਬਾਹਰ। ਇਹ ਜਿੰਨਾ ਚਿਰ ਤੱਕਰ ਗੇਟ ਨਹੀਂ ਖੋਲ੍ਹਦੇ ਨਾ, ਜਾਣੀ ਕਿ ਜਿੰਨਾ ਚਿਰ ਤੱਕਰ ਉੱਪਰ ਨਹੀਂ ਆਉਂਦੀ, ਓਨਾ ਚਿਰ ਗੇਟ ਖੁੱਲ੍ਹਦਾ ਨਹੀਂਗਾ। ਚਲੋ ਬਾਈ।
जब हम पाँचवें पे चल रहे हैं।
ਇਹ ਸੱਤ ਨੇ, ਸੱਤ ਉੱਪਰ ਆ ਤੇ ਦੋ ਥੱਲੇ ਆ।
-2 ये हो गया।
-2 ਇਹ ਹੋ ਗਿਆ।
0, 1, -1,
ਹਾਂ, ਟੋਟਲ ਨੌ ਹੋ ਗਈ।
ਟੋਟਲ ਨੌ ਫਲੋਰ।
ਹਾਂ, ਸੱਤ ਉੱਪਰ ਤੇ ਦੋ ਥੱਲੇ ਆ। ਚਲੋ ਬਾਈ, ਪੌੜੀ ਚੜ੍ਹੇ ਹੋਣੀ ਬਾਈ। ਮੈਨੂੰ ਬਾਈ ਲੱਗਦਾ ਇੱਥੇ ਪਤਾ ਲੱਗਿਆ ਨਾ ਵੀ ਭੁਚਾਲ ਆਉਂਦੇ ਨੇ, ਮੈਨੂੰ ਤਾਂ ਬਹੁਤ ਡਰ ਲੱਗਦਾ ਉੱਪਰ ਆਉਣ 'ਚ, ਕਿਉਂਕਿ ਇੱਥੇ ਤਾਂ ਭੱਜ ਕੇ ਵੀ ਨਹੀਂ ਜਾ ਸਕਦੇ। ਬਾਈ, ਜਿੰਦਾ ਲਾਇਆ ਹੋਇਆ ਇੱਥੇ ਤਾਂ। ਅੱਛਾ, ਤਾਲਾ ਲਾ ਕੇ ਰੱਖਿਆ ਹੋਇਆ। ਵੈਸੇ ਯਾਰ ਪੱਧਰਾ ਕੰਮ ਤਾਂ।
देखो सामने का।
ਆਹ ਦੇਖੋ। ਚੜ੍ਹ ਨਹੀਂ ਹੁੰਦਾ ਇੱਥੇ, ਇਹਨਾਂ ਨੇ ਜੰਗਲੇ ਜੁੰਗਲੇ ਘੱਟ ਹੀ ਬਣਾਏ ਹੁੰਦੇ ਆ, ਤਾਂ ਕਰਕੇ ਜਿੰਦੇ ਲਾਏ ਹੋਏ ਨੇ। ਉਹ ਦੇਖੋ।
यहाँ पे वॉक कर सकते हैं खोल के ना, ये छत है पूरी प्लेन सीधी, नीचे देखो।
ਹਾਂ, ਕਰ ਤਾਂ ਸਕਦੇ ਨੇ, ਪਰ ਇਹਨਾਂ ਨੇ ਤਾਂ ਨਹੀਂ ਬਣਾਏ ਹੋਣੇ ਵੀ ਜੰਗਲੇ ਨਹੀਂ ਹੈਗੇ, ਵੀ ਕੋਈ ਡਿੱਗ ਨਾ ਪਵੇ। ਵਿਊ ਬਹੁਤ ਸੋਹਣਾ ਆਉਂਦਾ, ਦੇਖੋ।
ਪਹਿਲਾਂ ਅਸੀਂ ਉਹ ਘਰ ਤੋਂ, ਉਹ ਪਰਿਓਂ ਜਿਹੜਾ ਵੱਡੀ ਬਿਲਡਿੰਗਾਂ ਨੇ ਜਿਹੜੀਆਂ, ਉਹਨਾਂ ਤੋਂ ਦੂਜੇ ਨਾ ਤੀਜੀ ਬਿਲਡਿੰਗ ਦੇ ਵਿੱਚੋਂ ਬਣਾਉਂਦੇ ਸੀ। ਪਰਿਓਂ ਜਿਹੜੀ ਤੀਜੀ ਬਿਲਡਿੰਗ ਆ, ਉੱਥੋਂ ਬਣਾਈ ਸੀ ਮੈਂ। ਤੇ ਆਹ ਹੁਣ ਪਾਰਕਿੰਗ ਆ ਇੱਥੇ ਗੱਡੀਆਂ ਦੀ, ਆਹ ਸਾਰੀ ਖਾਸੀ ਵੱਡੀ ਆ, ਬਹੁਤ ਵੱਡੀ ਆ, ਸਾਰੀ ਪਾਰਕਿੰਗ ਹੀ ਆ, ਇੱਥੋਂ ਬਣਾ ਰਿਹਾ ਵਾਂ। ਤੇ ਉਹ ਨਾ ਜਿੱਥੋਂ ਲਾਸਟ ਤੇ ਉਹ ਸਾਰਾ ਸਮੁੰਦਰ ਆ ਉਹ ਉੱਥੇ। ਇੱਕ ਮਿੰਟ, ਜੇ ਮੈਂ ਜ਼ੂਮ ਕਰੇ ਤੇ ਪਤਾ ਲੱਗੂ। ਆਹ ਜਿਹੜਾ ਲਾਸਟ ਤੇ ਆਹ ਲਾਲ ਲਾਲ, ਆਹ ਕਾਲਾ ਕਾਲਾ ਜਿਹਾ ਦੀਂਹਦਾ ਨਾ, ਇਹ ਸਾਰਾ ਸਮੁੰਦਰ ਆ ਇਹ। ਇੱਧਰ ਵੀ ਜੇ ਦੀਂਹਦਾ ਹੋਵੇ, ਇਹ ਉਹ ਮਗਰ ਜਿਹੜਾ ਕਾਲਾ ਕਾਲਾ ਜਿਹਾ ਦੀਂਹਦਾ ਪਹਾੜਾਂ ਤੋਂ, ਬਸ ਉਹ ਸਾਰਾ ਸਮੁੰਦਰ ਹੀ ਦਿਖ ਰਿਹਾ ਇੱਥੇ। ਹਰਿਆਲੀ ਦੇਖੋ ਨਾਲੇ। ਇੱਧਰਲੀ ਸਾਈਡ ਅਨਕੋਨਾ ਰਹਿ ਜਾਂਦਾ, ਮੇਨ ਸ਼ਹਿਰ ਆ ਇਟਲੀ ਦਾ, ਬਹੁਤ ਵਧੀਆ ਅਨਕੋਨਾ, ਬਹੁਤ ਟੂਰਿਸਟ ਆਉਂਦੇ ਨੇ ਉੱਥੇ ਵੀ। ਸਭ ਤੋਂ ਖਤਰਨਾਕ ਕੰਮ ਕੀਤਾ ਪਿਆ ਮੇਰੇ ਹੱਥ ਨੇ। ਆਹ ਦੇਖ, ਸੁੱਜਿਆ ਪਿਆ ਹੋਇਆ ਵੀ ਬਹੁਤ ਭੈੜਾ ਕੰਮ ਹੋਇਆ, ਚੈਨ ਵੀ ਨਹੀਂ ਆਉਂਦੀ ਹੈਗੀ, ਇੰਨਾ ਜ਼ਿਆਦਾ ਦਰਦ ਹੋ ਰਿਹਾ। ਤੇ ਆਹ ਐਤਵਾਰ ਸੋਮਵਾਰ ਕਰਕੇ ਡਾਕਟਰ ਵੀ ਇੱਥੇ, ਜਾਣੀ ਕਿ ਜਿਹੜੇ ਆਪਦੇ ਡਾਕਟਰ ਹੁੰਦੇ ਨੇ, ਤੇ ਉਹ ਵੀ ਡਾਕਟਰ ਹੁਣ ਬੈਠਦੇ ਨਹੀਂ ਗੇ। ਹੁਣ ਇੱਥੇ ਐਮਰਜੈਂਸੀ 'ਚ ਹੁੰਦੇ ਨੇ ਡਾਕਟਰ ਬੈਠੇ, ਉਹਨਾਂ ਕੋਲੇ ਚੱਲਿਆ ਵਾਂ। ਮੈਨੂੰ ਇਹ ਸੀ ਮੈਂ ਚੱਲ ਪਹਿਲਾਂ ਗੋਲੀਆਂ ਜਿਹੀਆਂ ਪਈਆਂ ਸੀ, ਇੱਕ ਦੋ ਇੰਡੀਆ ਵਾਲੀਆਂ ਖੁਰਾਕਾਂ ਪਈਆਂ ਸੀ, ਵੀ ਚੱਲ ਉਹਨਾਂ ਨਾਲ ਹਟ ਜੂਗਾ, ਥੋੜ੍ਹਾ ਮੋਟਾ ਹੀ ਆ, ਹਟਿਆ ਨਹੀਂ ਗਾ। ਹੁਣ ਜਦੋਂ ਜ਼ਿਆਦਾ ਹੀ ਦਰਦ ਹੋਣ ਲੱਗ ਗਿਆ, ਫਿਰ ਚੱਲਿਆ ਉਹਨਾਂ ਕੋਲੇ। ਬਾਕੀ ਦੇਖਦੇ ਆ ਜਾ ਕੇ ਕੀ ਕਹਿੰਦੇ ਆ। ਕਈ ਵਾਰੀ ਤਾਂ ਚੀਰਾ ਜਿਹਾ ਦੇ ਕੇ ਵੱਢ ਦਿੰਦੇ ਹੁੰਦੇ ਨੇ। ਹਜੇ ਕੱਚਾ ਪੱਕਾ ਜਿਹਾ ਵਾ, ਇੱਕ ਵਾਰੀ ਤਾਂ ਨਿਕਲ ਗਿਆ ਸੀ ਸਾਰਾ ਕੁਛ, ਹੁਣ ਫੇਰ ਭਰ ਗਿਆ। ਤੇ ਦੇਖੂੰਗਾ, ਉਹਨਾਂ ਨੂੰ ਕਹਿ ਦੂੰਗਾ ਵੀ ਗੋਲੀਆਂ ਹੀ ਦੇ ਦਿਓ, ਜੇ ਮੰਨਣਗੇ ਠੀਕ ਆ, ਬਾਕੀ ਜਿਵੇਂ ਕਹਿਣਗੇ ਉਵੇਂ ਕਰਨਾ ਪੈਣਾ ਹੀ ਆ ਫਿਰ। ਹੁਣ ਨਾ ਮੈਂ ਪਾਣੀ ਆਨਲਾਈਨ ਹੀ ਮੰਗਾ ਲੈਂਦਾ ਹੁੰਦਾ, ਉਹ ਘਰੇ ਛੱਡ ਜਾਂਦੇ ਨੇ। ਪਰ ਜਿੱਥੋਂ ਅੱਜ ਆਨਲਾਈਨ ਮੰਗਾਉਣਾ ਸੀਗਾ, ਉਹ ਮਾਰਕੀਟ ਬੰਦ ਆ ਅੱਜ, ਕਿਉਂਕਿ ਇੱਥੇ ਅੱਜ ਦਾ ਇੱਥੇ ਤਿਉਹਾਰ ਲਾ ਫੈਸਟੀਵਲ ਆ ਇੱਥੇ ਇਟਲੀ ਦਾ, ਰਿਪਬਲਿਕ ਡੇ, ਉਹਦੇ ਕਰਕੇ ਉਹ ਮਾਰਕੀਟ ਬੰਦ ਆ ਅੱਜ। ਤੇ ਮੇਰੇ ਹੱਥ ਕਰਕੇ ਮੇਰਾ ਅੰਗੂਠਾ ਸੁੱਜਿਆ ਹੋਇਆ, ਚੱਕ ਨਹੀਂ ਹੋ ਰਿਹਾ। ਤੇ ਹੁਣ ਉਹਨੂੰ ਮੁੰਡੇ ਨੂੰ ਸੱਦਿਆ ਉੱਥੇ, ਚੱਲ ਇੱਕ ਇੱਕ ਸੇਤਾ ਇੱਥੋਂ ਲੈ ਜਾਂਗੇ ਚੱਕ ਕੇ, ਤਾਂ ਦੋ ਤਿੰਨ ਕੁ ਦਿਨ ਦਾ ਸਰ ਜੂਗਾ, ਬਾਕੀ ਦਾ ਫਿਰ ਉਹ ਘਰੇ ਛੱਡ ਜਾਂਦੇ ਨੇ ਆ ਕੇ। ਇਹ ਵੀ ਦੇਖਦੇ ਆ ਜੇ ਮਾਰਕੀਟ ਖੁੱਲ੍ਹੀ ਹੋਊ ਤਾਂ ਵੀ ਆ।
ਪਹਿਲਾਂ ਤਾਂ ਨਾ ਦਰਦ ਤੋਂ ਸੀਗੀਆਂ ਦੋ ਗੋਲੀਆਂ ਇੰਡੀਆ ਵਾਲੀਆਂ, ਉਹਨਾਂ ਨੇ ਕੋਈ ਅਸਰ ਨਹੀਂ ਕੀਤਾ ਹੈਗਾ। ਘਰਦਿਆਂ ਕੋਲੇ ਨਾ ਫਿਰ ਦੋ ਗੋਲੀਆਂ ਸੀ, ਜਦੋਂ ਇਹ ਆਏ ਸੀ ਇਹਨਾਂ ਦੇ ਪੈਰ ਤੇ ਸੱਟ ਲੱਗੀ ਸੀਗੀ, ਡਾਕਟਰ ਨੇ ਦੋ ਗੋਲੀਆਂ, ਤਿੰਨ ਖੁਰਾਕਾਂ ਦਿੱਤੀਆਂ ਸੀ। ਇੱਕ ਖੁਰਾਕ ਲੈ ਲਈ ਸੀਗੀ, ਦੋ ਲਿੱਤੀਆਂ ਨਹੀਂ ਸੀ। ਉਹ ਕਿਤੇ ਯਾਦ ਆ ਗਿਆ ਵੀ ਦੋ ਖੁਰਾਕਾਂ ਪਈਆਂ ਨੇ, ਉਹ ਡਾਕਟਰ ਹੈਗੀਆਂ ਫਰਵਰੀ ਦੀਆਂ ਪਈਆਂ ਸੀਗੀਆਂ। ਫਿਰ ਉਹ ਡਾਕਟਰ ਨੂੰ ਫੋਟੋ ਪਾਈ ਉਹ ਇੰਡੀਆ ਵਾਲੇ ਨੂੰ, ਉਹ ਕਹਿੰਦਾ ਵੀ ਲੈ ਲਓ, ਇਹ 26 ਤੱਕ ਹੈਗੀ ਆ ਇਹਨਾਂ ਦੀ। ਉਹ ਕਿਉਂਕਿ ਕਵਰ 'ਚ ਨਹੀਂ ਸੀਗੀਆਂ, ਜਿਹੜੀਆਂ ਖੁੱਲ੍ਹੀਆਂ ਜਿਹੀਆਂ ਦਿੰਦੇ ਹੁੰਦੇ ਉਹ ਆਪਣੇ ਪਿੰਡਾਂ ਵਾਲੇ ਡਾਕਟਰ। ਤੇ ਉਹ ਮੈਂ ਦੋ ਖੁਰਾਕਾਂ ਹੀ ਲਿੱਤੀਆਂ, ਪਹਿਲੀ ਖੁਰਾਕ ਨੇ ਸੁਕਾਉਣਾ ਸ਼ੁਰੂ ਕਰਤਾ। ਆ ਦੂਜੀ ਖੁਰਾਕ 'ਚ ਤਕਲੀਫ ਤਕਲੂਫ ਸਾਰੀ ਚੱਕੀ ਗਈ। ਜਿਹੜੀਆਂ ਇਹਨਾਂ ਨੇ ਮੈਨੂੰ ਦੇਣੀਆਂ ਸੀ, ਪਤਾ ਨਹੀਂ ਕਿਵੇਂ ਠੀਕ ਕਰਨਾ ਸੀ, ਛੇਤੀ ਠੀਕ ਹੋਣਾ ਸੀ ਖਾਣੀ ਨਹੀਂ ਹੋਣਾ ਸੀ, ਯਾਨੀ ਕਿ ਦੂਜੀ ਖੁਰਾਕ 'ਚ ਠੀਕ ਹੋ ਚੱਲਿਆ ਉਹ। ਪਹਿਲੀ ਖੁਰਾਕ ਨੇ ਸੁਕਾਉਣਾ ਸ਼ੁਰੂ ਕਰਤਾ ਸੀਗਾ। ਇਹ ਆਪਣੇ ਇੰਡੀਆ ਮੈਡੀਕਲ ਦੀ ਪਾਵਰ, ਪਿੰਡਾਂ ਵਾਲੇ ਡਾਕਟਰਾਂ ਦੀ ਪਾਵਰ ਇਹ ਆ। ਯਾਨੀ ਕਿ ਮੈਨੂੰ ਤਾਂ 3-4 ਦਿਨ ਤੋਂ ਹਾਸਾ ਹੀ ਨਹੀਂ ਆ ਰਿਹਾ ਸੀਗਾ, ਇੰਨੀ ਜ਼ਿਆਦਾ ਤਕਲੀਫ ਹੋ ਰਹੀ ਸੀਗੀ। ਹੁਣ ਸੈੱਟ ਹੋ ਗਿਆ, ਠੀਕ ਆ ਹੁਣ। ਉਹ ਕੱਲ੍ਹ ਸ਼ਾਮ ਨੂੰ ਮੈਂ ਜਦੋਂ ਡਾਕਟਰਾਂ ਕੋਲੇ ਗਿਆ ਸੀ, ਡਾਕਟਰ ਉੱਥੇ ਮਿਲੇ ਨਹੀਂ ਗੇ ਐਤਵਾਰ ਕਰਕੇ। ਉਹ ਕਹਿੰਦੇ ਵੀ ਕਿਸੇ ਹੋਰ ਸ਼ਹਿਰ 'ਚ ਜਾ ਕੇ ਬੈਠੇ ਨੇ ਡਾਕਟਰ, ਤੇ ਵੀ ਕੱਲ੍ਹ ਨੂੰ ਆਉਣਗੇ ਇੱਥੇ, ਹੈ ਨਾ। ਤੇ ਫਿਰ ਉਹ ਕੱਲ੍ਹ ਮੈਂ ਡਾਕਟਰਾਂ ਕੋਲੇ ਗਿਆ, ਮਿਲੇ ਹੀ ਨਹੀਂ ਗੇ ਡਾਕਟਰ, ਗਿਆ ਤਾਂ ਸੀਗਾ। ਤੇ ਚੱਲ ਉੱਥੋਂ ਦਵਾਈ ਲਿੱਤੀ ਨਹੀਂ ਗਈ, ਸ਼ਾਮ ਨੂੰ ਆ ਕੇ ਕਿਤੇ ਇਹ ਪਈਆਂ ਸੀ ਘਰੇ, ਇਹ ਯਾਦ ਆ ਗਿਆ ਵੀ ਪਈਆਂ ਨੇ। ਰਾਤ ਨੂੰ ਫਿਰ 9:30, 10 ਵਜੇ ਉੱਥੇ ਵੱਜੇ ਹੋਏ ਸੀ ਇੰਡੀਆ, ਉਹਨੂੰ ਫੋਟੋ ਪਾਈ ਡਾਕਟਰ ਨੂੰ, ਡਾਕਟਰ ਨੇ ਚਲੋ ਕਹਿਤਾ ਵੀ ਠੀਕ ਆ, ਇਹ ਲੈ ਲਾ ਚੁੱਪ ਕਰਕੇ। ਤੇ ਯਾਨੀ ਕਿ ਰਾਤੋਂ ਰਾਤ ਹੀ ਫਰਕ ਪੈ ਗਿਆ ਸੀਗਾ। ਆ ਹੁਣ ਅੱਜ ਖੁਰਾਕ ਲਿੱਤੀ ਆ, ਸਵੇਰ ਦੀ ਲਿੱਤੀ ਹੋਈ ਆ, ਸੈੱਟ ਹੋ ਚੱਲਿਆ, ਸੁੱਕਣ ਲੱਗ ਗਿਆ, ਸਾਰਾ ਕੁਝ ਨਿਕਲ ਗਿਆ ਵਿੱਚੋਂ ਉਹਦੇ। ਬਾਹਰ ਕੋਈ ਹੈ ਨਹੀਂ ਅੱਜ, ਫੇਸਤਾ ਵਾ, ਸਾਰੇ ਘਰਾਂ 'ਚ ਬੈਠੇ ਆ। ਤੇ ਇੱਕ ਗਰਮੀ ਵੀ ਜ਼ਿਆਦਾ ਹੋ ਗਈ, ਜ਼ਿਆਦਾ ਕਹਿਣ ਦਾ ਮਤਲਬ ਇੱਥੋਂ ਦੇ ਹਿਸਾਬ ਨਾਲ ਹੋ ਗਈ ਗਰਮੀ। ਫਿਰ ਮੈਂ ਜਿੰਨੀ ਕੁ ਵੀਡੀਓ ਬਣੀ ਬਣਾਤੀ, ਤੇ ਜੇ ਕਿਸੇ ਵੀਰ ਭੈਣ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਦਿਓ, ਤੇ ਜਿਨ੍ਹਾਂ ਨੇ ਕੀਤਾ ਹੋਇਆ ਉਹ ਲਾਈਕ ਤੇ ਕਮੈਂਟ ਕਰਕੇ ਦੱਸ ਦਿਆ ਕਰੋ ਵੀਡੀਓ ਕਿੱਦਾਂ ਦੀ ਲੱਗਦੀ ਹੈ ਜੀ। ਵੀਡੀਓ ਦੇਖਣ ਵਾਲੇ ਸਾਰਿਆਂ ਦਾ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।